ਬਹੁਤ ਹੀ ਸਤਿਕਾਰਯੋਗ ਕਰਮਚਾਰੀ ਸਾਥੀਓ ਅੱਜ ਸੱਪਰੇ ਦੇ ਬਿਲਡਿੰਗ ਦੇ ਵਿੱਚ ਜਾਂ ਡੈਕਸ਼ਨ ਕਮੇਟੀ ਦੀ ਇੱਕ ਅਹਿਮ ਮੀਟਿੰਗ ਹੋਈ ਆ ਕਾਫੀ ਲੰਬੇ ਸੋਨੇ ਤੋਂ 50 ਤੋਂ 77 ਦੇ ਵਿੱਚ ਕੋਈ ਵੀ ਰੈਗੂ ਮਜਹਿਰਾ ਨਹੀਂ ਸੀ ਕੀਤਾ ਜਾ ਰਿਹਾ ਕਿਉਂਕਿ ਅਸੀਂ ਸਰਕਾਰ ਨੂੰ ਦੇਖ ਰਹੇ ਸੀ ਕਿ ਸਰਕਾਰ ਆਪਣੀ ਜਿਹੜੀ ਆ ਵਾਦੇ ਕੀਤੇ ਸੀ ਉਹ ਜਲਦੀ ਪੂਰੀ ਕਰੇ ਬਹੁਤ ਸਾਰੇ ਮੁਲਾਜ਼ਮਾਂ ਦਾ ਇਹ ਮੰਨਣਾ ਸੀਗਾ ਕਿ ਸਰਕਾਰ ਨੂੰ ਸਮਾਂ ਦਿੱਤਾ ਜਾਵੇ ਸੋ 2.5 ਸਾਲ ਬੀਤ ਜਾਣ ਉਪਰੰਤ ਬਹੁਤ ਲੰਮਾ ਸਮਾਂ ਲੇਟਾ ਲੇਕਿਨ ਸਰਕਾਰ ਨੇ ਕੋਈ ਵੀ ਮੁਲਾਜ਼ਮਾਂ ਦੀ ਮੰਗ ਨਹੀਂ ਮੰਨੀ इवन ਕਿ ਸਖਤਰੇ ਦੀਆਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਨਾਲ ਸੰਬੰਧਤ ਮੰਗਾ ਉਹ ਵੀ ਫਾਈਲਾ ਬੜੇ ਲੰਬੇ ਸਮੇਂ ਤੋਂ ਹੁਣ ਲੰਮਾ ਪਈਆਂ ਸਿਗੀਆਂ ਮੀਟਿੰਗਾਂ ਦੇ ਵਿੱਚ ਉੱਚ ਅਧਿਕਾਰੀਆਂ ਨੇ ਮੰਨਿਆ ਸੀਗਾ ਕਿ ਜੋ ਵੀ ਫੈਸਲੇ ਲਏ ਗਏ ਨੇ ਜੋ ਮੰਗਾਂ ਮੰਨੀਆਂ ਗਈਆਂ ਨੇ ਉਹ ਜਲਦੀ ਪੂਰਨ ਕਰ ਦਿੱਤੀਆਂ ਜਾਣਗੀਆਂ ਪਰੰਤੂ ਅਜੇ ਉਹ ਫਾਈਲਾ ਬੜੀ ਲੰਮਕ ਜਿਹੜੀ ਹੈ ਅਵਸਥਾ ਦੇ ਵਿੱਚ ਲੰਬੀ ਅਵਸਥਾ ਦੇ ਵਿੱਚ ਚੱਲੇ ਰਹੀ ਹੈ ਜਿਸ ਕਰਕੇ ਸਾਨੂੰ ਮਜਬੂਰ ਹੋ ਕੇ ਕਈ ਅਫਸਰ ਸਹਿਬਾਨ ਸਾਰੇ ਨਹੀਂ ਕੁਝ ਅਫਸਰ ਸਹਿਬਾਨ ਬਨ ਨਜ਼ਾਇਜ਼ ਕਰ ਰਹੇ ਨੇ ਖਾਸ ਕਰਕੇ ਸੱਦ ਬੋਰਡ ਦੇ ਵਿੱਚ ਸਾਡੇ ਮੁਲਾਜ਼ਮ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਇੱਕ ਬਹੁਤ ਪ੍ਰੈਸ਼ਰ ਪਾਇਆ ਜਾ ਰਿਹਾ ਕੁਝ ਬੰਦੇ ਸਸਪੈਂਡ ਕੀਤੇ ਜਾ ਰਿਹਾ ਅਸੀਂ ਉਸ ਅਸਰ ਵਿਰੁੱਧ ਵੀ ਜਿਹੜਾ ਲੰਬਿਤ ਹੋ ਕੇ ਇੱਕ ਵੱਡਾ ਐਕਸ਼ਨ ਕਰਾਂਗੇ ਰੋਡ ਪੈਂਤਾ ਹੜਤਾਲ ਤੱਕ ਵੀ ਜਾਵਾਂਗੇ ਇਹਦੇ ਨਾਲ ਨਾਲ ਮੈਂ ਸਾਰੇ ਮੁਲਾਜ਼ਮਾਂ ਵਿੱਚ ਡਿਪਰੇਟਸ ਆ ਪੀਐਸਮ ਜੂ ਪਟਵਾਰ ਯੂਨੀਅਨ ਪੰਚਾਇਤ ਦੀ ਯੂਨੀਅਨ ਤੇ ਹੋਰ ਰਿਟਾਇਰੀ ਯੂਨੀਅਨ ਜਿਹੜੀਆਂ ਵੀ ਸਾਂਝੇ ਮੁਲਾਜ਼ਮ ਮੰਚ ਨਾਲ ਪਹਿਲੇ ਰਹੀਆਂ ਨੇ ਉਹਨਾਂ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਮੀਟਿੰਗ ਬੁਲਾਉਣ ਤਾਂ ਕਿ ਆਪਾਂ ਫਿਰ ਸਾਂਝਾ ਮੁਲਾਜ਼ਮ ਮੰਚ ਜਿਹੜਾ ਸੀਗਾ ਉਹਨੂੰ ਰਿਵਾਈਵ ਕਰੀਏ ਤੇ ਜਿਹੜਾ ਆਪਾਂ ਇੱਕ ਲਾਹੇਵੰਦ ਰਿਕਾਰਡ ਤੋੜ ਢੀੜ ਤੇ ਲੋਕਾਂ ਨੇ ਕੱਟ ਪਟਿਆਰੇ ਕਿੱਥੇ ਕਾਂਗਰਸ ਦੇ ਵਿਰੁੱਧ ਕੀਤਾ ਸੀ ਉਸ ਤੋਂ 5 ਗੁਣਾ ਵੱਡਾ ਕੱਟ ਕਰਨਾ ਪਏਗਾ ਕਿਉਂਕਿ ਇਹ ਢੀਠ ਸਰਕਾਰ ਇਵੇਂ ਮੰਨਣ ਵਾਲਾ ਸੋ ਸਾਰੇ ਨੂੰ ਬੇਨਤੀ ਆ ਫਿਰ ਤੋਂ ਵੀਖੇ ਲੜਮਾ ਕਿਉਂਦੇ ਹੋ ਇਕੱਠੇ ਹੋਵੋ ਤੇ ਇਹ ਲੜਾਈ ਇਕੱਲੇ ਇਕੱਲੇ ਨਹੀਂ ਇਕੱਠੇ ਹੋ ਕੇ ਲੜਨੀ ਪੈਣੀ ਆ ਤੇ ਇਕੱਲੇ ਨਾਲੋਂ 5000 10 ਗੁਣਾ ਵੱਧ ਤਾਕਤ ਨਾਲ ਲੜਨੀ ਪਊਗੀ ਇਹ ਸਰਕਾਰ ਜਿਹੜੀ ਆ ਇਹ ਨੌ ਸਿੱਖਿਆ ਦੀ ਸਰਕਾਰ ਜੇ ਇਹਨਾਂ ਨੂੰ ਝਕਾਉਣਾ ਚਾਹੁੰਦੇ ਹੋ ਜੇ ਇਹਨਾਂ ਤੋਂ ਕੁਝ ਲੈਣਾ ਚਾਹੁੰਦੇ ਹੋ ਤਾਂ ਫਿਰ ਸੰਘਰਸ਼ ਬਹੁਤ ਤਿੱਖਾ ਜਾਏਗਾ ਸੋ ਜਿਹੜੀ ਸ਼ੁਰੂਆਤ ਪੰਜਾਬ ਸਿਰ 77 ਦੀ ਜੁਆਇੰਟ ਐਕਸ਼ਨ ਕਮੇਟੀ ਨੇ ਕੱਲ ਤੋਂ ਕਰ ਦੇਣੀ ਆ